ਹਾਂਜੀ, ਅੱਜ ਹੈਗਾ ਮੰਡੇ, ਬੱਚੇ ਗਏ ਸਕੂਲ, ਇਹ ਗਏ ਆ ਕੰਮ ਤੇ, ਮੇਰੀ ਛੁੱਟੀ ਆ, ਮੈਂ ਘਰੇ ਹੀ ਸੀ। ਪਾਠ ਕਰਕੇ ਹੁਣ ਫਿਰ ਥੋੜ੍ਹੀ ਵਾਰ ਦੀ ਚਾਹ ਪੀ ਕੇ ਤੇ ਹੁਣ ਮੈਂ ਲੱਗੀ ਸੀਗੀ ਕੰਮ ਕਰਨ। ਪਹਿਲਾਂ ਮੈਂ ਕਿਹਾ ਚਲੋ ਡਸਟਿੰਗ ਕਰਦੀ ਹਾਂ, ਫਿਰ ਕਿਚਨ 'ਚ ਜਾਊਂਗੀ। ਬੱਚਿਆਂ ਦੇ ਕਮਰੇ ਸਾਫ਼ ਕੀਤੇ, ਹੁਣ ਡਰਾਇੰਗ ਰੂਮ 'ਚ ਆਈ ਸੀਗੀ, ਇੱਥੇ ਮੈਂ ਲੱਗੀ ਸੀਗੀ ਸਫਾਈ ਕਰਨ। ਅੱਜ ਘਰੇ ਕਰਕੇ ਅੱਜ ਪੋਚੇ ਪੂਚੇ ਵੀ ਲਾਉਣੇ ਸੀਗੇ ਤੇ ਚਲੋ ਪਹਿਲਾਂ ਡਸਟਿੰਗ ਕਰਕੇ ਫਿਰ ਉਸ ਤੋਂ ਬਾਅਦ ਕਿਚਨ 'ਚ ਜਾਊਂਗੀ ਤੇ ਬਾਅਦ 'ਚ ਵੇਖਦੇ ਹਾਂ ਅੱਜ ਹੋਰ ਕੀ ਕਰਨਾ। ਤੇ ਅੱਜ ਵੈਸੇ ਮੈਂ ਡਾਕਟਰ ਦੇ ਵੀ ਜਾਣਾ ਕਿਉਂਕਿ ਮੇਰੀ ਜਾੜ ਦੁਖਦੀ ਆ ਤੇ ਹਜੇ ਤਾਂ ਟਾਈਮ ਥੋੜ੍ਹਾ ਹੀ ਸੀਗਾ, ਨੌ ਕੁ ਵਜੇ ਮੈਂ ਫੋਨ ਕਰੂੰਗੀ ਉਹਨਾਂ ਨੂੰ, ਵੇਖੂੰਗੀ ਵੀ ਕੀ ਕਹਿੰਦੇ ਆ। ਮੇਰੀ ਡਾਕਟਰ ਆ ਜਿਹੜੀ ਦੰਦਾਂ ਵਾਲੀ।
ਹਾਂਜੀ, ਹੁਣ ਮੈਂ ਆਈ ਸੀਗੀ ਕਿਚਨ 'ਚ ਤੇ ਹੁਣ ਮੈਂ ਲੱਗੀ ਹਾਂ ਮੂਲੀ ਕੱਦੂਕਸ਼ ਕਰਨ। ਮੈਂ ਅੱਜ ਬਣਾਉਂਗੀ ਮੂਲੀ ਵਾਲਾ ਪਰੌਂਠਾ ਆਪਦੇ ਵਾਸਤੇ। ਤੇ ਇਹਨਾਂ ਦਾ ਕੱਲ੍ਹ ਸੰਡੇ ਸੀਗਾ, ਇਹਨਾਂ ਨੇ ਪੋਲੋ ਬਣਾਇਆ ਸੀਗਾ, ਉਹ ਪਿਆ ਵਾ ਤੇ ਸ਼ਾਨ ਤੇ ਇਹ ਤਾਂ ਉਹ ਖਾ ਲੈਣਗੇ। ਮੈਂ ਕਿਹਾ ਸ਼ਾਮ ਨੂੰ ਆਊਗੀ ਤੇ ਮੈਂ ਕਿਹਾ ਚਲੋ ਮੈਂ ਮੂਲੀ ਕੱਦੂਕਸ਼ ਕਰਕੇ ਮੇਰੇ ਦੋ ਪਰੌਂਠਿਆਂ 'ਚ ਮੂਲੀ ਪੈ ਜੂਗੀ, ਥੋੜ੍ਹੇ ਜਿਹੇ ਵਿੱਚ ਮੇਥੇ ਪਾ ਲਾਂਗੇ। ਮੇਥੇ ਕੱਲ੍ਹ ਲਿਆਂਦੇ ਸੀਗੇ ਸ਼ਾਮ ਨੂੰ ਤੋੜ ਕੇ ਤੇ ਹੁਣ ਕੁਛ ਤਾਂ ਮੈਂ ਗਾਜਰਾਂ 'ਚ ਪਾ ਲੂੰਗੀ, ਸ਼ਾਮ ਨੂੰ ਗਾਜਰਾਂ ਮਟਰ ਮੇਥੇ ਬਣਾਵਾਂਗੇ। ਤੇ ਆਹ ਧਨੀਆ ਵਾ, ਧਨੀਆ ਵੀ ਬਸ ਹੁਣ ਨਵਾਂ ਹੋਰ ਲਾਇਆ ਵਾ, ਇਹ ਪਹਿਲਾਂ ਵਾਲਾ ਸੀਗਾ ਤੇ ਇੱਦਾਂ ਦਾ ਰਹਿ ਜੇ ਗਿਆ ਵਾ ਤੇ ਹੁਣ ਨਵਾਂ ਪਿੱਛੇ ਹੋਰ ਲਾਇਆ ਵਾ। ਤੇ ਹੁਣ ਮੈਂ ਕਰਦੀ ਹਾਂ ਜੀ ਮੂਲੀ ਕੱਦੂਕਸ਼। ਹਾਂਜੀ, ਮੈਂ ਮੂਲੀ ਤਾਂ ਕਰ ਲਈ ਕੱਦੂਕਸ਼ ਤੇ ਹੁਣ ਉਹਦੇ ਵਿੱਚ ਮੈਂ ਅਦਰਕ ਵੀ ਮੈਂ ਕਿਹਾ ਚਲੋ ਕੱਦੂਕਸ਼ ਕਰਕੇ ਪਾ ਲੈਂਦੀ ਹਾਂ ਤੇ ਹਰੀ ਮਿਰਚ ਤੇ ਇੱਕ ਲਾਲ ਲਈ ਇਹ ਕੱਟ ਕੇ ਤੇ ਪਿਆਜ਼ ਕੱਟ ਕੇ ਪਾ ਲੂੰਗੀ ਤੇ ਦੋ ਪਰੌਂਠੇ ਬਣ ਜਾਣਗੇ ਮੇਰੇ। ਹੁਣ ਮੈਂ ਅਦਰਕ ਕੱਦੂਕਸ਼ ਕਰਕੇ ਪਾਉਂਦੀ ਇਹਦੇ ਵਿੱਚ।
ਹਾਂਜੀ, ਅੱਜ ਇੱਧਰ ਲੱਗੇ ਹੋਏ ਆ ਘਾਹ ਸਾਫ਼ ਕਰਨ, ਦੋ ਜਾਣੇ ਆਏ ਹੋਏ, ਇੱਕ ਇੱਧਰ ਲੱਗਿਆ ਪਿਆ ਵਾ ਤੇ ਇੱਕ ਉੱਧਰਲੀ ਸਾਈਡ ਉੱਧਰ ਸਾਫ਼ ਕਰੀ ਜਾਂਦਾ। ਤੇ ਆ ਇਹਨਾਂ ਦੀ ਗੱਡੀ ਖੜੀ ਆ, ਜਿੰਨਾ ਘਾਹ ਹੋਇਆ ਬਾਕੀ ਝਾੜੂ ਲਾ ਕੇ ਇਹਨਾਂ ਨੇ ਸਾਰਾ ਵਿੱਚ ਪਾ ਕੇ ਸਫਾਈ ਕਰਕੇ ਲਿਫਾਫਿਆਂ ਦੇ ਗੱਡੀ ਦੇ ਵਿੱਚ ਲਿਫਾਫੇ ਰੱਖੇ ਹੋਏ ਆ ਪਿੱਛੇ ਪਾ ਕੇ ਲੈ ਜਾਣਾ ਵਾ। ਤੇ ਮੈਂ ਵੀ ਅਜੇ ਬਾਲਕੋਨੀ 'ਚ ਸਟੈਂਡ ਕੱਢਿਆ ਨਹੀਂ ਸੀਗਾ, ਮੈਂ ਕਿਹਾ ਅਜੇ ਗਰਦਾ ਪੈਂਦਾ ਵਾ, ਇਹਨਾਂ ਨੂੰ ਕਰ ਹੀ ਲੈਣ ਦਿਓ। ਹੁਣ ਤਾਂ ਵੈਸੇ ਧੁੱਪ ਸੋਹਣੀ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਬਸ ਮੈਂ ਫ੍ਰੀ ਹੋ ਕੇ ਤੇ ਨਹਾ ਕੇ ਆਈ ਸੀਗੀ। ਹੁਣ ਮੈਂ ਬਾਲਕੋਨੀ 'ਚ ਬੈਠੀ ਸੀਗੀ ਤੇ ਮੈਂ ਕਿਹਾ ਚਲੋ ਨਾਲ ਥੋੜ੍ਹੀ ਧੁੱਪ ਸੇਕ ਲੈਂਦੀ ਹਾਂ, ਤੇ ਫਿਰ ਮੈਂ ਬਾਅਦ 'ਚ ਜਾਣਾ ਅੱਜ ਡਾਕਟਰ ਦੇ ਗਿਆਰਾਂ ਵਜੇ। ਤੇ ਮੇਰੀ ਜਾੜ ਦੋ ਦਿਨ ਹੋ ਗਏ ਆ ਬਹੁਤ ਜ਼ਿਆਦਾ ਦੁਖਦੀ ਆ। ਕੱਲ੍ਹ ਸੰਡੇ ਸੀਗਾ, ਮਸਾਂ ਮੈਂ ਕੱਲ੍ਹ ਕੱਢਿਆ, ਤੇ ਅੱਜ ਮੈਂ ਸੁਬਾਹ ਹੀ ਫਿਰ ਡਾਕਟਰ ਨੂੰ ਫੋਨ ਕਰਕੇ ਅਪੁਆਇੰਟਮੈਂਟ ਲਈ, ਤੇ ਉਹ ਕਹਿੰਦੇ ਵੀ ਉਹ ਤਾਂ ਕੱਲ੍ਹ ਦੀ ਮਿਲੀ ਆ। ਤੇ ਮੈਂ ਕਿਹਾ ਵੀ ਨਹੀਂ, ਮੇਰੇ ਬਹੁਤ ਜ਼ਿਆਦਾ ਪੇਨ ਹੋ ਰਿਹਾ ਵਾ, ਵੀ ਕੱਲ੍ਹ ਵੀ ਮੈਂ ਕਿਹਾ ਮੈਂ ਪੇਨ ਕਿਲਰ ਲੈ ਕੇ ਵੀ ਟਾਈਮ ਪਾਸ ਕੀਤਾ, ਵੀ ਰਾਤ ਵੀ ਉੱਠ ਕੇ ਢਾਈ ਵਜੇ ਮੈਂ ਲਈ ਦਵਾਈ, ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀਗਾ ਇੱਧਰ ਜਾੜ 'ਚ। ਤੇ ਵੀ ਮੈਂ ਕਿਹਾ ਕੱਲ੍ਹ ਤੱਕ ਵੀ ਮੈਨੂੰ ਬਹੁਤ ਔਖਾ ਹੋ ਜੂ, ਮੈਂ ਜ਼ਿਆਦਾ ਦਵਾਈ ਵੀ ਨਹੀਂ ਲੈ ਸਕਦੀ ਗੀ ਗਰਮ, ਤੇ ਫਿਰ ਕਿਉਂਕਿ ਵੀ ਫਿਰ ਮੇਰਾ ਅੰਦਰੋਂ ਸਾਰਾ, ਮੈਂ ਕਿਹਾ ਮੇਰਾ ਮੂੰਹ ਪੱਕਿਆ ਪਿਆ ਵਾ, ਵੀ ਕਿਉਂਕਿ ਕੱਲ੍ਹ ਦੀ ਮੈਂ ਲਈ ਜਾਂਦੀ ਹਾਂ ਦਵਾਈ ਚਾ ਪੰਜਾਂ ਪੰਜਾਂ ਘੰਟੇ ਬਾਅਦ। ਜਦੋਂ ਕੋਈ ਵੀ ਗੋਲੀ ਲੈਂਦੀ ਹਾਂ, ਉਹਦੇ ਨਾਲ ਫਰਕ ਪੈ ਜਾਂਦਾ। ਇੰਡੀਆ ਤੋਂ ਵੀ ਲੈ ਕੇ ਆਂਦੀ ਸੀ ਮੇਰੇ ਬ੍ਰਦਰ ਨੇ, ਉਹ ਵੀ ਲਈ ਮੈਂ ਗੋਲੀ, ਉਹਦੇ ਨਾਲ ਵੀ ਨਹੀਂ ਫਰਕ ਪਿਆ ਗਾ। ਫਿਰ ਬਾਅਦ 'ਚ ਇੱਥੇ ਆ ਔਕੀ ਲਈ ਮੈਂ, ਤੇ ਫਿਰ ਮੈਂ ਕਹਿੰਦੀ ਸੀ ਮੰਮਾ ਇਹ ਵੀ ਨਾ ਜ਼ਿਆਦਾ ਲਓ ਤੁਸੀਂ, ਵੀ ਠੀਕ ਨਹੀਂ ਗੀ ਇਹ। ਤੇ ਫਿਰ ਮੈਂ ਕਿਹਾ ਵੀ ਨਹੀਂ, ਤੁਸੀਂ ਮੈਨੂੰ ਅੱਜ ਵੇਖੋ। ਤੇ ਫਿਰ ਉਹ ਕਹਿੰਦੇ ਵੀ ਚਲੋ ਇੱਕ ਵਾਰੀ ਆ ਆ ਕੇ ਦਿਖਾ ਜਾਓ, ਤੇ ਵੀ ਆਪਾਂ ਬਾਕੀ ਜਿਹੜਾ ਟਰੀਟਮੈਂਟ ਆ ਉਹ ਤਾਂ ਕੱਲ੍ਹ ਨੂੰ ਕਰਾਂਗੇ, ਕਿਉਂਕਿ ਵੀ ਅੱਜ ਸਾਰੇ ਵੀ ਬਿਜੀ ਆ, ਕਿਉਂਕਿ ਅਪੁਆਇੰਟਮੈਂਟਾਂ ਜਿਨ੍ਹਾਂ ਦੇ ਚੁੱਕੀਆਂ ਹੁੰਦੀਆਂ ਵਾ ਪਹਿਲਾਂ ਦੀਆਂ, ਤੇ ਅੱਜ ਇੱਕ ਹੈ ਵੀ ਮੰਡੇ ਕਰਕੇ। ਤੇ ਫਿਰ ਉਹ ਕਹਿੰਦੇ ਕੇਰਾਂ ਤੁਸੀਂ ਦਿਖਾ ਜਾਓ, ਦੇਖ ਲਾਂਗੇ, ਵੀ ਤੁਹਾਨੂੰ ਕੋਈ ਉਸ ਹਿਸਾਬ ਨਾਲ ਦਵਾਈ ਦੇ ਦਾਂਗੇ ਵੀ ਜਿਹਦੇ ਨਾਲ ਦਰਦ ਘੱਟ ਜੇ, ਤੇ ਬਾਕੀ ਆਪਾਂ ਜਿਹੜਾ ਟਰੀਟਮੈਂਟ ਆ ਉਹ ਕੱਲ੍ਹ ਨੂੰ ਕਰਾਂਗੇ, ਵੀ ਕਿਵੇਂ ਵੇਖਾਂਗੇ ਵੀ ਭਰਨੀ ਆ ਕਿ ਕੱਢਣੀ ਆ ਕਿ ਕਿਵੇਂ ਆ। ਤੇ ਕੱਲ੍ਹ ਬਹੁਤ ਜ਼ਿਆਦਾ ਔਖਾ ਰਿਹਾ। ਕੱਲ੍ਹ ਮੈਂ ਦੋ ਤਿੰਨ ਵਾਰੀ ਦਵਾਈ ਲਈ, ਤੇ ਇੱਦਾਂ ਨਹੀਂ ਹੁਣ ਇੱਥੇ ਵੀ ਇੰਡੀਆ ਵਾਂਗੂ ਵੀ ਜਦੋਂ ਵੀ ਆਪਣੇ ਜਾਂ ਦਰਦ ਹੋਇਆ ਜਾਂ ਭੱਜ ਕੇ ਆਪਾਂ ਜਾਂ ਦਵਾਈ ਲਵਾਂਗੇ। ਜੇ ਤਾਂ ਕੋਈ ਘਰੇ ਪਈ ਆਪਾਂ ਲੈ ਸਕਦੇ ਹਾਂ, ਆਏਂ ਨਹੀਂ ਵੀ ਖੜ੍ਹੇ ਪੈਰ ਡਾਕਟਰ ਦੇ ਜਾ ਵੜਾਂਗੇ। ਤੇ ਬਸ ਇੱਥੇ ਇੱਕ ਆਹ ਜੱਬ ਆ ਵੀ ਐਂ ਕੋਈ ਵੀ ਹੋਵੇ ਜਲਦੀ ਆਪਾਂ ਜਾ ਨਹੀਂ ਸਕਦੇ। ਜੇ ਜ਼ਿਆਦਾ ਸੀਰੀਅਸ ਆ ਤੇ ਫਿਰ ਆਪਾਂ ਨੂੰ ਵੀ ਐਮਰਜੈਂਸੀ ਜਾਣਾ ਪੈਂਦਾ ਵਾ, ਤੇ ਜੇ ਕੋਈ ਪ੍ਰੋਬਲਮ ਨੋਰਮਲ ਆ ਜਾਂ ਕੋਈ ਬੁਖਾਰ ਆ, ਜੇ ਤਾਂ ਘਰੇ ਦਵਾਈ ਪਈ ਆ ਤਾਂ ਆਪਾਂ ਲੈ ਸਕਦੇ ਹਾਂ, ਤੇ ਨਹੀਂ ਫਿਰ ਉਹ ਡਾਕਟਰ ਦੇ ਆਪਦਾ ਹਿਸਾਬ ਹੁੰਦਾ, ਜਿਵੇਂ ਅਪੁਆਇੰਟਮੈਂਟ ਦਿੰਦੇ ਆ, ਕਿੱਦਣ ਦੀ, ਅੱਜ ਦੀ ਦਿੰਦੇ ਆ, ਕੱਲ੍ਹ ਦੀ ਦਿੰਦੇ ਆ ਕਿ ਕਿੱਦਣ ਦੀ ਦਿੰਦੇ ਆ। ਕਈ ਕਈ ਵਾਰ ਤਾਂ ਜੇ ਕੋਈ ਜ਼ਿਆਦਾ ਨਾ ਉਹਨਾਂ ਨੂੰ ਲੱਗੇ, ਕੋਈ ਜਿਵੇਂ ਵੈਸੇ ਦਰਦ ਦੁਰਦ ਹੋਵੇ, ਜੇ ਕਹੀਏ ਉਹਨਾਂ ਨੂੰ ਫੋਨ ਕਰੀਏ ਤਾਂ ਫਿਰ ਤਾਂ ਚਾਰਾਂ ਚਾਰਾਂ ਪੰਜਾਂ ਪੰਜਾਂ ਦਿਨਾਂ ਦੇ ਬਾਅਦ ਵੀ ਦਿੰਦੇ ਆ। ਉਦੋਂ ਨੂੰ ਵੈਸੇ ਹੀ ਠੀਕ ਹੋ ਜਾਂਦਾ ਬੰਦਾ। ਤੇ ਉਹਦਾ ਕਰਕੇ ਵੀ ਹੁਣ ਅੱਜ ਫਿਰ ਮੈਂ ਕਿਹਾ ਮੈਂ ਹੁਣ ਕੇਰਾਂ ਤਾਂ ਆਉਂਗੀ, ਮੈਂ ਕਿਹਾ ਕੇਰਾਂ ਤੁਸੀਂ ਮੈਨੂੰ ਵੇਖੋ ਵੀ ਦੱਸੋ ਵੀ ਕੀ ਇਹਦਾ ਹੱਲ ਹੋ ਸਕਦਾ, ਵੀ ਕਿਉਂਕਿ ਅੱਜ ਦੀ ਰਾਤ ਵੀ ਫਿਰ ਮੈਂ ਕਿਹਾ ਮੇਰੇ ਤੋਂ ਕੱਢਣੀ ਬਹੁਤ ਮੁਸ਼ਕਲ ਹੋ ਜਾਣੀ ਹੈ, ਕਿਉਂਕਿ ਦਿਨੇ ਤਾਂ ਚਲੋ ਆਪਾਂ ਐਂ ਕੱਢ ਲੈਂਦੇ ਹਾਂ, ਜੇ ਰਾਤ ਨੂੰ ਪੈਂਦੀ ਤਾਂ ਬਹੁਤ ਜ਼ਿਆਦਾ ਦਰਦ ਕਰਦੀ ਹੈ। ਤੇ ਹੁਣ ਬਸ ਮੈਂ ਜਾਂਦੀ ਹਾਂ। ਹੁਣ ਫੇਰ ਬੱਦਲ ਜਿਹੇ ਹੋ ਗਏ, ਵੈਸੇ ਧੁੱਪ ਅੱਜ ਸੋਹਣੀ ਨਿਕਲੀ ਸੀਗੀ। ਤੇ ਹੁਣ ਮੈਂ ਜਾਂਦੀ ਹਾਂ, ਜਾ ਕੇ ਦਿਖਾਉਂਦੀ ਹਾਂ, ਵੇਖਦੇ ਹਾਂ ਕੀ ਕਹਿੰਦੇ ਆ ਉਹ। ਅੱਜ ਇੱਧਰ ਲੱਗੇ ਹੋਏ ਆ ਸੁਬਾਹ ਦੇ, ਹੁਣ ਆਹ ਲੱਦੀ ਜਾਂਦੇ ਆ ਗੱਡੀ 'ਚ। ਹੁਣ ਸਾਫ਼ ਸਫਾਈ ਕਰਕੇ ਸਾਰੇ ਇਹਨਾਂ ਨੇ ਝਾੜੂ ਝੂੜੂ ਲਾ ਦੇਣਾ ਵਾ।
ਵਧੀਆ ਇਹਨਾਂ ਨੇ ਬਣਾ ਦੇਣਾ ਹੁਣ। ਜਿੰਨੇ ਵੀ ਆ ਦਰਖਤ ਕੱਟੇ ਆ ਜਾਂ ਜਿੰਨਾ ਘਾਹ ਸੀ ਆ ਗੱਡੀ 'ਚ ਇਹਨਾਂ ਨੇ ਲੱਦ ਲਿਆ, ਹੁਣ ਲੈ ਜਾਣਗੇ। ਹਾਂਜੀ, ਹੁਣ ਮੈਂ ਚੱਲੀ ਹਾਂ। ਬੱਦਲ ਜੇ ਫੇਰ ਬਹੁਤ ਹੋ ਗਏ। ਹਾਂਜੀ, ਉਹ ਸੀ ਕਲੀਨਿਕ ਡਾਕਟਰ ਦਾ। ਹਾਂਜੀ, ਬਸ ਹੁਣ ਡਾਕਟਰ ਆਉਣ ਵਾਲਾ ਵਾ।
Questo dente qua.
Ah, ok.
Ah, questa è la panoramica.
Ancora cosa? Qua?
Questo qua is broken, è questo qua, ok?
Sì? Spero che sì, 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 sì.
This one is broken.
Ah, ok.
That one eh, before we take out, ok?
Ah, sì, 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 capito.
This one.
Ok. Ah. Domani eh, mattina?
Eh, no, eh, I think tomorrow you got pain again.
Qualche giorno di... se c'hai dolore
Un dolore santo, sì.
e devi prendere un po' di antibiotico.
Allora la, la chiamo casomai.
Eh.
Domani mattina vediamo come sta.
ਵਧੀਆ ਸਾਫ਼ ਕਰ ਗਏ ਆ, ਝਾੜੂ ਝੂੜੂ ਲਾ ਗਏ, ਚੁੱਕੀ ਜਾਂਦੇ ਆ ਹਜੇ ਜਿਹੜਾ ਰਹਿ ਗਿਆ। ਹਾਂਜੀ, ਹੁਣ ਮੈਂ ਆ ਗਈ ਸੀਗੀ ਘਰੇ ਤੇ ਉਹ ਕਹਿੰਦੇ ਹੁਣ ਦਵਾਈ ਲਿਖਤੀ ਆ, ਹੁਣ ਇਹ ਮੈਂ ਮੈਡੀਕਲ ਤੋਂ ਮੰਗਵਾਉਂਗੀ। ਹਾਂਜੀ, ਮੈਂ ਤਾਂ ਡਾਕਟਰ ਦੇ ਆ ਕੇ ਪੈ ਗਈ ਸੀਗੀ ਕਿਉਂਕਿ ਮੇਰੀ ਜਾੜ ਬਹੁਤ ਜ਼ਿਆਦਾ ਦਰਦ ਕਰਦੀ ਸੀ ਪੇਨ ਕਿਲਰ ਲੈ ਕੇ, ਤੇ ਡਾਕਟਰ ਨੇ ਮੈਨੂੰ ਹੁਣ ਫਰਾਈਡੇ ਨੂੰ ਬੁਲਾਇਆ ਵਾ। ਤੇ ਹੁਣ ਉਹਦੇ ਨਾਲ ਮੈਨੂੰ ਬੁਖਾਰ ਵੀ ਹੋ ਗਿਆ। ਤੇ ਹੁਣ ਮੈਂ ਸਬਜ਼ੀ ਉੱਧਰ ਆ ਗਈ ਸੀ ਮੇਰੇ ਭਰਾ ਹੁਣੀ ਕੰਮ ਤੋਂ, ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਫਿਰ ਉਹ ਸਬਜ਼ੀ ਲੈ ਗਏ ਸੀ, ਕਹਿੰਦੇ ਅਸੀਂ ਕੱਟ ਕੇ ਭੇਜ ਦਿੰਦੇ ਹਾਂ। ਉਹ ਹੁਣੇ ਫੜਾ ਕੇ ਗਏ ਆ ਗਾਜਰਾਂ। ਤੇ ਹੁਣ ਮੈਂ ਇਹਨਾਂ ਨੂੰ ਕੱਢਦੀ ਹਾਂ ਤੇ ਧੋ ਕੇ ਫਿਰ ਮੈਂ ਕਿਹਾ ਮੈਂ ਪਹਿਲਾਂ ਉਹ ਕਹਿੰਦੇ ਸੀ ਇੱਧਰ ਹੀ ਬਣਾ ਦਿੰਦੇ ਹਾਂ, ਰੋਟੀ ਵੀ ਲਾ ਦਿੰਦੇ ਹਾਂ। ਮੈਂ ਕਿਹਾ ਨਹੀਂ ਨਹੀਂ, ਸਬਜ਼ੀ ਤਾਂ ਮੈਂ ਇੱਧਰ ਹੀ ਬਣਾਉਂਗੀ, ਵੀ ਬੱਚੇ ਆਪਦੇ ਹਿਸਾਬ ਨਾਲ ਲੂਣ ਮਿਰਚ ਮੈਂ ਪਾਉਂਦੀ ਹਾਂ। ਮੈਂ ਕਿਹਾ ਚਲੋ ਤੁਸੀਂ ਕੱਟ ਦਿਓ, ਫਿਰ ਉਹਨੇ ਕੱਟ ਕੇ ਭੇਜਤੀ। ਹੁਣ ਮੈਂ ਬਣਾਉਂਦੀ ਹਾਂ। ਮੈਂ ਤਾਂ ਬਸ ਉਵੇਂ ਪੈ ਗਈ ਸੀਗੀ ਆ ਕੇ। ਰੋਟੀ ਵੀ ਸ਼ਾਨੂ ਨੂੰ ਆਪ ਹੀ ਸ਼ਾਨੂ ਨੇ ਪਾ ਪੂ ਕੇ ਵਿਚਾਰੇ ਨੇ ਖਾਧੀ ਸਕੂਲ ਤੋਂ ਆ ਕੇ। ਕੀ ਖਾਧਾ ਸ਼ਾਨੂ ਪੁੱਤ? ਚੌਲ?
Mm.
ਹੋਰ ਕੀ ਖਾਣ ਲੱਗੇ?
Cosa?
ਚੀਜੀ।
Mm.
ਆ ਐਪਲ ਖਾ ਲਾ ਖਾਇਆ ਅੱਜ ਪੁੱਤ। ਮੈਂ ਤਾਂ ਜਾੜ ਦਾ ਇੰਨਾ ਦਰਦ ਹੋਈ ਜਾਂਦਾ ਸੀ, ਆ ਐਪਲ ਵੀ ਨਹੀਂ ਮੇਥੋਂ ਕੱਢੇ ਗਏ, ਇਹ ਕੱਢ ਕੇ ਫਰਿੱਜ 'ਚ ਜਾਂ ਇਹ ਲਾ ਦਈਏ ਹਨਾ।
Mm.
ਵਿਚਾਰੇ ਫੜਾ ਗਏ ਅੱਡੋ ਅੱਡ ਕੱਟ ਕੇ। ਆਲੂ ਆ ਇਹ 'ਚ, ਗਾਜਰਾਂ ਤੇ ਆ ਮੇਥੇ ਆ, ਆ ਤੜਕਾ ਵਾ ਸਾਰਾ, ਇਹ ਮੈਂ ਗ੍ਰੈਂਡ ਕਰ ਲੂੰਗੀ। ਆ ਧਨੀਆ ਤਾਂ ਮੈਂ ਰੱਖ ਲਿਆ ਸੀ, ਭੇਜਿਆ ਨਹੀਂ। ਮੈਂ ਕਿਹਾ ਚਲ ਇੰਨਾ ਕੁ ਮੈਂ ਤੜਕਾ ਲਾਉਣ ਲੱਗੀ ਕੱਟ ਲੂੰਗੀ। ਹੁਣ ਮੈਂ ਸਬਜ਼ੀ ਪਹਿਲਾਂ ਧੋ ਦਾਂ, ਧੋ ਕੇ ਫਿਰ ਤੜਕਾ ਲਾਉਂਦੀ ਹਾਂ। ਆਹ ਤਾਂ ਮੇਰੇ ਪਰਾਤ ਵੀ ਨਹੀਂ ਚੁੱਕੀ ਗਈ, ਬਸ ਇੱਦਾਂ ਹੀ ਮੈਂ ਪੈ ਗਈ। ਹੁਣ ਬਸ ਇਹਦੇ 'ਚ ਮੈਂ ਆਟਾ ਹੋਰ ਗੁੰਨ ਲੈਣਾ ਵਾ, ਇਹਨੂੰ ਕੱਢ ਕੇ ਨਾਲੇ ਭਾਂਡੇ ਧੋਨੀ ਆ। ਹਾਂਜੀ, ਫਿਰ ਮੈਂ ਲੱਗੀ ਸੀ ਰੋਟੀ ਖਾਣ, ਗਾਜਰਾਂ ਦੀ ਸਬਜ਼ੀ ਨਾਲ ਬਣਾ ਲਈ ਸੀਗੀ। ਸੁਬਾਹ ਦੀ ਮੈਂ ਨਾ ਖਾਧੀ ਨਹੀਂ ਚੱਜ ਨਾਲ ਰੋਟੀ, ਇੰਨੀ ਭੁੱਖ ਲੱਗੀ ਸੀਗੀ। ਤੇ ਹੁਣ ਮੈਂ ਲਾ ਕੇ ਲੱਗੀ ਹਾਂ ਖਾਣ ਤੇ ਨਾਲ ਫਿਲਮ ਵੇਖੀ ਜਾਂਦੇ ਬੱਚੇ ਪੰਜਾਬੀ।
Eh, Punjab, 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 Mohali,
Oh, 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 see. Mohali. Hmm, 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 hmm.
Chandigarh. Look.
Elante Mall, Nexus, Elante Mall. Uh, Chandigarh famous, Elante Mall.
Uh, Chandigarh very very famous uh, mall.
Elante Mall, famous, famous. Elante Mall, mall, mall.
Ah, mall. Yes, yes, yes.
Oh, Elante Mall.
Latin one.
No,
Uh, No, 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 no.
No, you know, no, no.
no. I'm YouTuber, please one video. One video, please.
Okay.
ਮੈਂ ਕਿਹਾ ਬਣਾ ਦਿੰਨੇ, ਚੱਲ ਬਣਾ ਲਓ ਹੱਥ ਉੱਤ।
ਹੈਂ? ਨਹੀਂ, ਟੇਢੇ ਕੈਮਰੇ ਨਾਲ ਬਣਾ ਮਾੜਾ ਜਿਹਾ ਇੱਧਰ।
ਹੈਂ, ਚੱਲ।
Video.
ਇੱਧਰ ਆ ਜਾ।
ਬੋਲੋ ਵੀ।
ਨਹੀਂ ਨਹੀਂ, ਇੱਧਰ ਆ। ਇਹ ਆਪਾਂ ਨੂੰ ਬੰਦਾ ਮਿਲਿਆ ਬਾਈ, ਬੰਦਾ ਕੋਲੰਬੀਆ ਤੋਂ, ਤੇ ਇਹ ਕਹਿੰਦਾ ਮੈਂ ਪੰਜਾਬ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ।
ਹਾਂ।
ਇਹ ਭਰਾ ਆਪਣਾ ਬੋਲੂਗਾ ਹੁਣ।
Hi guys, I love Punjab.
ਹਾਂ।
ਓ ਸੀ, okay,
Okay. See you. Nice to
Okay,
thank you.
meet you. Nice to meet you.
thank you.
Okay.